ਸਵਾਗਤ ਹੈ ਦੋਸਤੋ ਤੁਹਾਡਾ ਸਿੰਘ ਦੇਰੀ ਫਾਰਮ ਤਰਨਤਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਰੀਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਦੋਸਤੋ ਭਾਜੀ ਇਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਪੰਜ ਨਗ ਦਿਖਾਵਾਂਗੇ ਦੋਸਤੋ ਨੂੰ ਮੱਛਾਂ ਦੇ ਵਜੇ ਤੇ ਪੰਜ ਨਗ ਸੂਏ ਸੂਏ ਹੋਣਗੇ ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਕ ਪਰਕ ਨਹੀਂ ਕਰਨੀ ਦੋਸਤੋ ਤੁਸੀਂ ਆਪ ਆਗੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੀ ਜਿਹੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ ਆਓ ਕਰੀਏ ਵੀਰਾਂ ਨਾਲ ਗੱਲਬਾਤ ਡਿਟੇਲ ਹਾਂਜੀ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਜੀ ਮਹਾਰਾਜ ਹੋਰ ਬਾਈ ਠੀਕ ਠਾਕ ਵਧੀਆ ਹੀ ਚੱਲ ਰਿਹਾ ਚੱਲੀ ਜਾਂਦਾ ਵਧੀਆ ਕੰਮ ਕਰ ਵਧੀਆ ਭਾਜੀ ਕਿਰਪਾ ਮਾਰ ਬਸ ਬੋਲਦੀ ਆਪਣੀ ਪਿੰਡ ਚਾਮਕੇ ਖੁਰਦ ਜੀ ਹਾਂਜੀ ਜ਼ਿਲ੍ਹਾ ਤਰਨਤਾਰਨ ਹਾਂਜੀ ਸੀਲ ਵੀ ਤਰਨਤਾਰਨ ਠੀਕ ਹੈ ਤੇ ਮੋਬਾਈਲ ਨੰਬਰ ਹੈਗਾ ਜੇ 7889 ਹਾਂਜੀ 01127 ਠੀਕ ਹੈ ਜੀ ਤੇ 6247 4127 ਦੋਵੇਂ ਨੰਬਰ ਚੱਲਦੇ ਹਾਂਜੀ ਦੋਵੇਂ ਚੱਲਦੇ ਆ ਜੀ ਠੀਕ ਜੇ ਕਿਸੇ ਵੇਲੇ ਦੂਜੇ ਤੇ ਨਾ ਲੱਗੇ ਤੇ ਭੈਣ ਭਰਾ ਤੁਸੀਂ ਚਲਾ ਸਕਦੇ ਠੀਕ ਹੈ ਜੀ ਹਾਂਜੀ ਹਾਂਜੀ ਨਾਮ ਦੱਸ ਦਿਓ ਨਾਮ ਆਪਣਾ ਹੈਗਾ ਜੇ ਪ੍ਰਤਾਪ ਸਿੰਘ ਸ਼ਾਹ ਡੈਡੀ ਦਾ ਅੱਛਾ ਠੀਕ ਹੈ ਹਾਂਜੀ ਪੰਜ ਨਾ ਆਪਣੇ ਕੋ ਮੱਜਾਂ ਦੇ ਵਿੱਚ ਹਾਂਜੀ ਹਾਂਜੀ ਪੰਜੇ ਭਾਈ ਪੰਜੇ ਮੱਜਾਂ ਸੁਈਆਂ ਪੰਜੇ ਭਾਈ ਸੁਈਆਂ ਤੇ ਪੰਜੇ ਬਿਨਾ ਬੱਚੇ ਦਾ ਹਾਂਜੀ ਹਾਂਜੀ ਤੇ ਮਈਆਂ ਵੀ ਆਇਆਂ ਆਪਣਾ ਦਾ ਦੁੱਧ ਵਾਲਾ ਜੀ ਮਾਲ ਸਾਰਾ ਠੀਕ ਹੈ ਜੀ ਹਾਂਜੀ ਤੇ ਸ਼ੁਰੂ ਕਰ ਲਈ ਆਪਾਂ ਇਹ ਸਮਾਜੀ ਤੋਂ ਪਹਿਲਾਂ ਦੱਸਿਆ ਡਟੀਲੀ ਵੀਰਾਂ ਨੂੰ ਇਹ ਕਿੰਨਾ ਵਸ ਪਸੇ ਇਹ ਭਾਈ ਦੋ ਜਾਸ ਦਾ ਸੁਈ ਜੇ ਛੋਟੀ ਕਿੰਨਾ ਟਾਈਮ ਹੋ ਗਿਆ ਸੁਈ ਦਾ ਇਹਨੂੰ ਸੁਈ ਨੂੰ ਭਾਜੀ ਕੋਈ ਮਹੀਨਾ ਡੇਢ ਹੋਇਆ ਹੋਗਾ ਅੱਛਾ ਜੀ ਪੱਕਾ ਠੀਕ ਹੈ ਜੀ ਤੇ ਸਵੇਰੇ ਚੋਕ ਲੈ ਜਾਂਦੀ ਜੀ ਆਪਾਂ 8:00 9:00 ਕਿੰਨਾ ਦੁੱਧ ਹੁੰਦਾ ਦੁੱਧ ਭਾਜੀ ਹੁਣ ਪੱਕਾ 9 ਲੀਟਰ ਹੋਊਗਾ 9 ਲੀਟਰ ਪੱਕਾ ਹੋਊ ਇਦਾਂ ਥੱਲੇ ਬਹਿ ਕੇ ਤੇ ਧਾਰ ਦੇ ਦੇਣੀ ਠੀਕ ਹੈ ਜੀ ਹਾਂ ਜੀ ਅੱਛਾ ਇਦਾਂ ਪਸਮਦੀ ਪਸਮ ਪੈਂਦੀ ਇਦਾਂ ਹੀ ਠੀਕ ਹੈ ਠੀਕ ਹੈ ਜੀ ਐ ਕਰਕੇ ਅਬ ਧਾਰ ਦੇ ਦੇਣੀ ਅੱਛਾ ਜੀ ਹਾਂ ਜੀ ਸੌਖੇ ਗਮ ਵਲੇ ਪਸਮ ਪੈਂਦੀ ਠੀਕ ਹੈ ਜੀ ਹਾਂ ਜੀ ਮਤਲਬ ਹੁਣ ਜਾਨੀ ਕਿ ਚੁਆਈ ਹੋਈ ਹੈ ਜੇ ਤਕਰੀਬਨ 6:10 ਟਾਈਮ ਨੇ ਵੀਡੀਓ ਹਾਂ ਜੀ ਹਾਂ ਜੀ 8:30 8:30 9 ਵਜੇ ਚੋ ਕੇ ਲੈਂਦੀ ਹੈ ਯਾਨੀ ਕਿ 2 ਕੀ ਘੰਟੇ ਚੁਆਈ ਹੋਈ ਹਾਂਜੀ ਹਾਂ ਜੀ ਠੀਕ ਹੈ ਜੀ ਤੇ ਚਲੋ ਇਹ ਉਹ ਗਾੜੀ ਅਗਲੇ ਪਹੜ ਭਾਰੇ ਗਾੜੀ ਆ ਉਹਨਾਂ ਦੇ ਕਹਿਣ ਮੁਤਾਬਕ ਨਾ ਉਹ ਦੇ ਹਰਿਆਣੇ ਚ ਮੈਂ ਲੈਂਦੀ ਤੇ ਮ ਠੀਕ ਹੈ ਜੀ ਹਾਂਜੀ ਹਾਂਜੀ ਕਿਹੜੀ ਹੋਰ ਗੱਲ ਪੱਖੋਂ ਚਲੋ ਵੱਡੀ ਆ ਲਓ ਦੋਸਤੋ ਸਵਾ ਦੁੱਧਾ ਸੂਝੇ ਸੂਈ ਨੂੰ ਕੁ ਲਗਭਗ ਡੇਢ ਮਿੰਟ ਦਾ ਟਾਈਮ ਹੋ ਗਿਆ ਜੀ 9 ਲੀਟਰ ਦੁੱਧ ਹੁੰਦੇ ਨਾਲ ਮੋਕੇ ਦਾ ਤਿਆਜ ਤੇ ਮਿਲਦੀ ਵੀਰ ਕਹਿੰਦਾ ਵੀ ਇੰਨਾ ਧਾਰਦੇ ਆ ਕੋਈ ਵੀਰ ਪਹਾੜਾ ਪਰੇ ਜਾਂ ਕੋਈ ਇੰਨਾ ਧਾਰਦੇ ਵਿੱਚ ਉਹਨੇ ਨੂੰ ਬਾਕੀ ਦੋਸਤੋ ਸੋਹਣੀ ਆ ਪਿੱਠਪੜੇ ਵਿੱਚ ਚੜਾਈ ਹਰ ਇੱਕ ਚੀਜ਼ ਸਾਨਾ ਦੀ ਕੁਆਲਿਟੀ ਚੈੱਕ ਕਰ ਲਓ ਚਲੋ ਭਾਈ ਆਪਾਂ ਦੇ ਦੇਣੀ ਹਿਸਾਬ ਨਾਲ ਲੈਂਦੀ ਆ ਛੋਟੀ ਕੋ ਸੰਭਲੇ ਤੇ ਸਵਾ ਲੱਖ ਦੀ ਗਾਂ ਠੀਕ ਹੈ ਚਲੋ ਉਹ ਤੇ ਅਗਲੀ ਕਿਸਮਤ ਦੇ ਹਾਂਜੀ ਹਾਂਜੀ ਆਹ ਆਹ। ਕੋਈ ਕੈਮਰਾ ਤਾਂ ਦੋਸਤੋ ਕਦ ਕਾਠ ਮੈਂ ਤਾਂ ਤੁਸੀਂ ਚੈੱਕ ਕਰ ਲੋ। ਆ ਇਹ ਤਾਂ ਥੋੜਾ ਜਨਾ ਮੈਂ ਨੇ ਚਾਰ ਚੁਰ ਹੱਡਾ ਆ ਕੇ ਖਾਧਾ ਨਹੀਂ ਮੈਂ ਨੇ ਹਾਂ ਤਾਂ। ਠੀਕ ਹੈ ਜੀ। ਦੋਸਤੋ ਪਸ਼ੂ ਜਦੋਂ ਪਠੇ ਖਾਂਦਾ ਐ ਕੂੜੀ ਦਾ ਹਰਿਆਕਾਂ ਦਾ ਪਰ ਇੱਕ ਗੱਲ ਹੈ ਜੀ ਤੇ ਮੈਂ ਨੇ ਮਿਲਦਾ ਨਹੀਂ ਕੀਤਾ। ਠੀਕ ਹੈ ਜੀ। ਆਉਂਦੇ ਆ ਸਾਰੀ ਸਵੇਰੇ ਪਿੰਡ ਤੋਂ ਬੰਦਾ ਕੋਈ ਉਹਨੇ ਚੋਈ ਆ। ਅੱਛਾ ਜੀ। ਤੇ ਹਸਾਬ ਨਾਲ ਧਾਰ ਦੇਤੀ ਮਾੜਾ ਗਰੀ ਚੋਕਰ ਸੁੱਟ ਕੇ ਤੇ ਧਾਰ ਲੈ ਕੇ ਉਸੇ ਵੇਲੇ ਪਸੰਦ ਸੀ। ਠੀਕ ਹੈ ਜੀ। ਹਾਂਜੀ ਹਾਂਜੀ। ਕਿਛੇ ਵੀਰ 9 ਲੀਟਰ ਦੁੱਧ ਪੱਕਾ ਪਿਆਰ ਆ ਪੱਕਾ ਭਾਜੀ ਭਵੇਂ ਕੋ ਆਪਣੇ ਘਰੇ ਆਵੇ ਚੋਕੇ ਖਰੇਜਦਾ ਮੁੱਲ ਕਿੰਨਾ ਕਰਨਾ ਦਾ ਮੁੱਲ ਭਾਜੀ ਜੇ ਤੇ ਝੋਟੀ ਮਗਰ ਬਚਾ ਹੋਵੇ ਹੂੰ ਫਿਰ ਤੇ ਝੋਟੀ ਪਜਾਰ ਦੇ ਹਿਸਾਬ ਨਾਲ ਲੱਖ ਰੁਪਈਆ ਮੰਗਨਦਾ ਵੀ ਆਕੇ ਹਾਂਜੀ ਹਾਂਜੀ ਤੇ ਬਾਕੀ ਹੈਗੀ ਵੀ ਸਾਰੀ ਜੈੱਡ ਬਲੈਕ ਚ ਹਾਂਜੀ ਹਾਂਜੀ ਆਪਾਂ ਕੋ ਲੱਖ ਨਹੀਂ ਕਰਨਾ ਨਾ 75 ਕਰਨਾ ਪੈਂ 10000 ਪੂਰੀ ਦੇ ਦੀਏ ਕਹਿੰਦਾ ਮੰਤਰਾ ਸਦਾ 4 ਛੱਡ ਦਿੰਨੇ 64 ਹੋ ਗਿਆ ਹਾਂਜੀ ਨਹੀਂ ਹੋਰ ਮੰਤਰਾ ਕਰੀ ਤਾਂ ਇਹੀ ਦੱਸ ਦੋ 62000 ਕਰਦੇ ਪੁਰ ਕੋਈ ਨਹੀਂ ਦੇ ਦਾਂਗੇ ਜੀ ਫਿਰ ਇਹ ਇਹਦੇ ਵਿੱਚੋਂ ਛੋੜੀ ਹੋਣੀ ਜੇ ਕੋਈ ਜ਼ਿਆਦਾ ਨਾ ਕਰੇ 62000 ਹਾਂਜੀ 62000 ਰੁਪਏ ਦੇ ਵਿੱਚੋਂ ਦੋਸਤੋ ਕੋਈ ਸ਼ੋਰ ਸ਼ੱਪਾ ਮਾਨਦਾਨ ਤੁਹਾਡਾ ਆਇਆ ਗਿਆ ਜਾਂਦਾ ਜਰੂਰ ਹੋਊਗਾ ਬਾਕੀ ਕੱਦ ਮਹੀਂ ਦਾ ਇਹ ਵੱਡਾ ਹੋਊਗਾ ਪੂਰਾ ਇਹ ਨਹੀਂ ਵੀ ਵੀਡੀਓ ਤੇ ਵੱਡੀ ਜਾਪੂਗੀ ਤੇ ਕੋਈ ਮਂਗਾਊਗਾ ਤੇ ਨਿੱਕੀ ਨਿੱਕੀ ਗਲੂ ਭਾਵੇਂ ਕਾ ਆਨਲਾਈਨ ਲੈ ਲੈ ਵੱਡਾ ਕੱਦਿਆ ਤੇ ਵੱਡਾ ਹੀ ਰਹੂ ਠੀਕ ਹੈ ਜੀ ਹਾਂਜੀ 62000 ਦੇ ਵਿੱਚੋਂ ਦੋਸਤੋ ਜਿਹੜਾ ਕੋਈ ਸ਼ੋਰ ਸ਼ੱਪਾ ਤੁਹਾਡਾ ਹੋਣਾ ਜੀ ਕਿਉਂਕਿ ਮੋਲ ਜਿਹੜੀ ਉੱਤੇ ਵੀਡੀਓ ਜਿਹੜੀ ਫਿਕਸਿੰਗ ਦੇ ਪਾਚੀ ਫਿਰ ਵੀ ਤੇ ਸੀਲਸਲਾ ਗੱਲੋਂ ਤਾਂ ਬਹੁਤ ਚੰਗੀ ਆ ਠੀਕ ਹੈ ਗੁਜੈਸ ਦੋਸਤੋ ਫੁੱਲੀ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਨੇ ਮੁੱਲ ਜਿਹੜਾ ਕਰਦੇ ਆਪਾਂ ਪੂਰਾ ਐਸਾ ਕਰਾ ਕੇ ਕਰੀਦਾ ਮੁੱਲ ਤੇ ਕੋਈ ਮਾਲ ਸਾਰਾ ਦੁੱਧ ਵਾਲਾ ਆ ਰਕੀ ਹਾਂਜੀ ਹਾਂਜੀ ਤੇ ਜਿਹੜੀ ਨਾਲ ਬੱਦੀ ਮਾਚੇ ਇਹ ਵੀਰ ਇਹਦਾ ਭਾਜੀ ਸੁਹਾ ਦੁੱਜਾ ਉਹਨਾਂ ਦੇ ਕਹਿਣ ਮੁਤਾਬਕ ਹਾਂਜੀ ਬਾਕੀ ਕੋਈ ਵੇਖ ਲੈ ਸਰੀਰ ਦੇ ਢਾਂਚੇ ਤੋਂ ਚਿੰਗਾਂ ਤੋਂ ਵੇਖ ਲੈ ਭਾਵੇਂ ਪੱਤੇ ਜੇਲ ਵਾਲੇ ਠੀਕ ਹੈ ਜੀ ਹਾਂਜੀ ਹਾਂਜੀ ਦੁੱਧ ਕੰਨਾ ਤਿਆਰ ਦੁੱਧ ਭਾਜੀ 10 ਲੀਟਰ ਹੋਊਗਾ ਪੱਕਾ ਪੱਕਾ ਤਿਆਰ ਹੋਊਗਾ ਜੀ ਪੱਕਾ ਸੂਈ ਨੂੰ ਕਿੰਨਾ ਟੰਮ ਗਿਆ ਸੂਈ ਨੂੰ ਭਾਜੀ ਇਹਨੂੰ ਹੋਇਆ ਇਹਨ ਕੱਡੀ ਬਾਰ ਵੀ ਦੋਸਤੋ ਇਹ ਨੂੰ ਮੇ 1.5 ਮਹੀਨਾ ਹੋਇਆ ਸਵੀ ਨੂੰ ਸੁਵਾ ਤੁਹਾਡੇ ਸਾਹਮਣੇ ਆ ਕੋਈ ਦੁੱਧਾ ਮਾਲ ਦੇ ਕੋਈ ਦੁੱਧਾ ਮਾਲ ਦੇ ਉਹ ਤੁਹਾਡੇ ਤੇ ਡਿਫੈਂਡ ਕਰਦੀ ਇਹ ਗੱਲ ਕੋਈ ਗੱਲ ਨਹੀਂ ਜੋ 10 ਲੀਟਰ ਤੋਂ ਤੋਂ ਮੌਕੇ ਦਾ ਦੋਸਤੋ ਤਿਆਰ ਆ ਚੰਗਾ ਦੋਸਤੋ ਰਾਜੀ ਆ ਪੂਰੀ ਜਮੀ ਪਲੀ ਇਹ ਕਰ ਲੋ ਚੱਕ ਬਾਕੀ ਇੱਕ ਗੱਲ ਆ ਜੀ ਸਾਈਡ ਮੈਂ ਰੱਖਦੀ ਜ਼ਰੂਰ ਆ ਅੱਛਾ ਜੀ ਤੇ ਭਾਵੇਂ ਕੱਲਾ ਕੱਲਾ ਥਾਣਾ ਕੱਲਾ ਲੀਟਰ ਨਾਲ ਚੋਲੇ ਇੱਕੋ ਜਿਹਾ ਦੁੱਧ ਨਿਕਲੂਗਾ ਸਾਰਿਆਂ ਦਾ ਅੱਛਾ ਸਾਈਡ ਜਾਨੀ ਕਿ ਉਰਲੇ ਪਸਰੀ ਬਣੀ ਹਾਂਜੀ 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 ਸਾਈਡ ਥੋੜੀ ਜਿਹੀ ਰੱਖੀ ਥੋੜੀ ਜਿਹੀ ਚੁੱਕ ਦੀ ਸਾਈਡ ਹਾਂਜੀ ਹਾਂਜੀ ਠੀਕ ਹੈ ਦੱਸਿਆ ਚੰਗਾ ਹੁੰਦਾ ਵੀ ਨਹੀਂ ਜੀ ਆਪਾਂ ਦੱਸ ਦਿੰਨੇ ਪਹਿਲਾਂ ਦੱਸ ਦਿੰਨੇ ਦੋਸਤੋ ਮਾਮੂਲੀ ਜਿਹਾ ਨਾਰਮਲ ਜਿਹਾ ਫਰਕ ਰੱਖਦੀ ਐ ਜ਼ਿਆਦਾ ਨਹੀਂ ਜੀ ਕੋਈ ਬਾਕੀ ਧਾਰਾ ਦੋਸਤੋ ਥਾਣਾ ਦੇ ਬਰਾਬਰ ਆਪਾਂ ਭਾਜੀ ਚੋਕੇ ਲਿਆਂਤੀ ਮੈਂ ਤੁਹਾਡਾ ਠੀਕ ਹੈ ਜੀ ਆਪਾਂ ਮਾਲ ਤੋਂ ਕੋ ਡੰਗ ਚੋਕੇ ਤਾਂ ਲੈ ਆਈਦਾ ਗਾਰੀ ਭੈਣ ਭਰਾਵਾਂ ਕਰਨਾ ਹੁੰਦਾ ਇਹਦਾ ਠੀਕ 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 ਆਪਣੇ ਜਕੀਨ ਤੇ ਆਪਾਂ ਆਪ ਦਾ ਛੱਕ ਕੱਢ ਲੈਂਦਾ ਠੀਕ ਹੈ ਜੀ ਬੰਦ ਕਰ ਦਿਓ ਫੋਨ ਵੀ ਹਾਂਜੀ ਹਾਂਜੀ ਮੋਲ ਮੋਲ ਭਾਜੀ ਜੇ ਤੇ ਝੋਟੀ ਦਾ ਬੱਚਾ ਹੋਵੇ ਹਾਂਜੀ ਫਿਰ ਤਾਂ ਝੋਟੀ 80000 ਦੀ ਆ ਹਮ ਆਪਾਂ 75 80 ਨਹੀਂ ਕਰਨਾ 70 ਨਹੀਂ ਕਰਨਾ ਇਹ ਵੀ 65000 ਪੂਰੇ ਦੀ ਦੇ ਦੇਣੇ ਕੰਦਾ ਮੰਨਣਾ ਸਦਾ 2000 ਕਰਦੀ ਪਰੇਟ ਹੋ ਗਿਆ ਹਾਂਜੀ ਬਰਾਬਰ ਕਰਦੀ ਉਹ ਜੀ ਕਿੰਨਾ ਬਰਾਬਰ ਬਾਹਰ ਜੀ ਬਾਹਰ ਜੀ ਹਾਂਜੀ ਬਾਹਰ ਦੀ ਕਰਦੀ ਹਮ ਹੋਰ ਕਰ ਦੇਣੇ ਮੰਨਦਾ 8 ਕਰਦੀ 60 ਪੂਰੇ ਦੀ ਜਾਂ ਪੂਰੇ 60 ਦੀ ਹੋ ਗਈ ਜੀ ਹਾਂਜੀ ਦੁੱਧ ਦੋਸਤੋ ਬਾਹਰ ਜੀ ਉਹਨੂੰ ਪਰਫੋੜਾ ਦਾ ਕੱਢ ਰਿਹਾ ਵਾ ਕਿਉਂਕਿ ਤਾਂ ਕਿ ਰੇਟ ਦਾ 2000 ਰੁਪਏ ਉਹਦੋਂ ਕੱਟਿਆ ਹਾਂ ਪਹਿਲੇ ਨੰਬਰ ਲਈ ਮੈਂ ਤਾਂ ਦੱਸੋ 60000 ਰੁਪਏ ਰੈਂਟ ਦੇ ਦੂਜੇ ਮੈਂ ਚਾਹੀਦਾ 60000 ਰੁਪਏ ਰੈਂਟ ਦੀ ਕੋਈ ਵੀ ਦੁੱਤ ਭਾਜੀ ਪੱਕਾ ਹੋਊਗਾ ਅੱਛਾ ਜੀ ਜੇ ਕੋਈ ਵੀ ਜੁੜਾ ਖਰੀਦੂ ਕਦਮਾ ਤਾਂ ਫਿਰ ਦੱਸੋ ਉਹਦਾ ਮਾਨਤਾ ਤੁਹਾਡਾ ਹੋਰ ਕੋਈ ਗੱਲ ਨਹੀਂ ਫੋਨ ਲਾਵੇ ਕੋਈ ਠੀਕ ਹੈ ਜੀ ਤੇਜਾ ਨੰਬਰ ਤੇ ਸੀ ਵੀਡੀਓ ਕਿਹਨੇ ਵਸੂਆ ਸੁਈਏ ਇਹ ਭਾਜੀ ਮੈਂ ਆਪਾਂ ਪਹਿਲੀ ਵੀਡੀਓ ਚ ਪਾਈ ਆ ਹਾਂਜੀ ਤੇ ਅੱਜ ਹੁਣ ਉਸ ਹਿਸਾਬ ਨਾਲ 5 ਦਿਨ ਹੋ ਗਏ ਆ ਤੇ 35 ਦਿਨ ਹੋ ਗਏ ਨੇ ਉਸ ਹਿਸਾਬ ਨਾਲ ਬਣੀ ਨੂੰ ਅੱਛਾ ਜੀ ਤੇ ਚਲੋ ਆਪਣੇ ਅੰਦਰ ਜੇ ਕੋਈ ਦੋ ਚਾਰ ਤੇ ਰਹਿ ਗਈ ਤੇ 45 ਦਿਨਾਂ ਦੀ ਮੈਂ ਚੈੱਕ ਹੁੰਦੀ ਹੈ ਚੈੱਕ ਹੋ ਜਾਂਦੀ ਹੈ ਹਾਂਜੀ ਹਾਂਜੀ ਠੀਕ ਹੈ ਤੇ ਜੇ ਕੋਈ ਸਬਦਾ ਕਰ ਲੇ ਸਾਈ ਕਰ ਲੇ ਜੇ ਕਿਸੇ ਚੈੱਕ ਪਾਸ ਦੇ ਹਸਾਬ ਨਾਲ ਨਹੀਂ ਆਪਾਂ ਚੈੱਕ ਕਰਾਵਾਂਗੇ ਠੀਕ ਹੈ ਜੀ ਤੇ ਬਾਕੀ ਆਪਾਂ ਹਜੇ ਮੁੱਲ ਉਸ ਹਸਾਬ ਨਾਲ ਕਰਨਾ ਖਾਲੀ ਹਿਸਾਬ ਦੇ ਖਾਲੀ ਹਿਸਾਬ ਨਾਲ ਜੇ ਮੈਂ ਗੱਬਨ ਨਿਕਲ ਆਵੇ ਫਿਰ ਮੁੱਲ ਉਸ ਹਸਾਬ ਨਾਲ ਕਰਾਂਗੇ ਚਲੋ ਉਹ ਤੇ ਜੇ ਕੋਈ ਆਪਣੇ ਅੱਡੇ ਤੇ ਰਹਿੰਦੀ ਆ ਗੱਬਨ ਤੱਕਦੇ ਫਿਰ ਮੁੱਲ ਗੱਬਨ ਦਾ ਹੋਊਗਾ ਹਾਂਜੀ ਹਾਂਜੀ ਤੇ ਜੇ ਕੋਈ ਵੀਰ ਪਹਿਲਾਂ ਖਰੀਦਣ ਫਿਰ ਉਹ ਟੋਕਰਾਂ ਵਾਲਾ ਮੁੱਲ ਹਾਂਜੀ ਤੇ ਬਾਕੀ ਇਹ ਆ ਮੈਂ ਨੂੰ ਨਾ ਬੁਖਾਰ ਨਿਕਲਿਆ ਹੈ ਥੋੜਾ ਜ ਮੈਨੇ ਆਗੇ ਪੱਤੇ ਤੇ ਖਾਦਾ ਨਹੀਂ ਆ ਤੇ ਬੁਖਾਰ ਨਿਕਲਿਆ ਹੈ ਉਹਨਾਂ ਦੇ ਘਰੋਂ ਹਾਂਜੀ ਹਾਂਜੀ ਤਾਂ ਕਰਕੇ ਦੁੱਧ ਨਹੀਂ ਤੁਰੀ ਹੋਰ ਦੁੱਧ ਮੈਂ ਥੱਲੇ ਦੇ ਥੱਲੇ 10 ਲੀਟਰ 10 ਲੀਟਰ ਹੋ ਗਿਆ ਹਾਂਜੀ ਹਾਂਜੀ ਇਹਨੂੰ ਸੋਈ ਨੂੰ ਕਿਨਾਮ ਹੋ ਗਿਆ ਸੋਈ ਨੂੰ ਭਾਜੀ ਇਹਨੂੰ ਸਾਢੇ 3 ਮਹੀਨੇ ਸੋਈ ਨੂੰ ਹੋਏ ਜੇ ਤੇ ਸਾਉਣਾ ਉਹਦੋਂ ਮਹੀਨਾ ਹੈ ਤੇ 5 ਦਿਨ ਆਪਾਂ ਲੈਂਦੀ ਨਹੀਂ ਹੋਗੇ ਹਾਂ 35 ਦਿਨ ਦੀ ਗੱਲ ਹੈ ਹਾਂਜੀ ਹਾਂਜੀ ਠੀਕ ਹੈ ਜੀ ਤੇ ਕਿੰਨੇ ਵੇ ਸਵੇਰੇ ਹਤੇ ਗੜੀ ਕਪੜਾ ਇਹ ਭਾਜੀ ਉਹ ਤੇ ਦੂਜੇ ਆਂਦੇ ਹੈ ਤੇ ਮੈਂ ਉਹਨਾਂ ਦੇ ਅੰਦਰ ਵੱਜੀ ਰਹੀ ਆ ਹਾਂਜੀ ਤਾਂ ਕਰਕੇ ਚਿੱਟੀ ਜੀ ਹੋ ਗਈ ਬਾਕੀ ਕੋਈ ਆਪਾਂ ਨਹੀਂ ਇਹ ਗਲਤ ਜिद ਕਰਦੇ ਜੀ ਕੋਈ ਭਾਵੇਂ ਤੇ ਜੇ ਲਾਲੇ ਤੇਜਾਲਾਲੇ ਭਾਵੇਂ ਕੋ ਚੌਥਾ ਲੱਗਣਾ ਹਾਂਜੀ ਠੀਕ ਹੈ ਜੀ ਕੱਢੀਏ ਬਾਹਰ ਵੀ ਤਾਂ ਲਓ ਦੋਸਤੋ ਸਵੇਰ ਬਿਲਕੁਲ ਤੁਹਾਡੇ ਸਾਹਮਣੇ ਜੋ ਡਿਪੈਂਡ ਕਰਦੀ ਹੈ ਗੱਲ ਸਾਰੀ ਸਕਰੀਨ ਤੇ ਤੁਹਾਨੂੰ ਦਿਖ ਰਹੀ ਹੈ 35 ਦਿਨ ਦਾ ਟਾਈਮ ਇਹਨੂੰ ਕੀ ਗੱਲ ਲੱਗੇ ਨਹੀਂ ਹੋ ਗਿਆ ਜੀ ਹਾਂਜੀ ਉਦੋਂ ਜਿਆਦਾ ਸਕਿੰਟ ਲਾਣੀ ਹਾਂਜੀ ਇਹ ਨੂੰ ਸਮਝਾ ਲਈਏ ਬਾਅਦੇ ਵੀ ਧੁੱਪ ਨਹੀਂ ਨਾ ਹੈਗੀ ਇਹ ਨਹੀਂ ਬਾਕੀ ਦੋਸਤੋ ਦੁੱਧ ਹੁਣ 10 ਕਿਲੋ ਤਿਆਰ ਜੀ ਮੈਂ ਥੇ ਕੱਦਗਾੜ ਦੋਸਤੋ ਮੈਂ ਤਾਂ ਚੰਗਾ ਵਜਨ ਮੌਜੂਦ ਆਲੀ ਮਾਝੇ ਪੂਰੀ ਉਹਦਾ ਜਿਹੇ ਹਸਣਾ ਚਲੋ ਮੈਂ ਤੁਰ ਪੀ ਨਾ ਹਾਂਜੀ ਦੁੱਧ ਮੈਂ ਜਿਆਦਾ ਨਹੀਂ ਤੇ 12 ਲੀਟਰ ਕਰ ਦੇਣਾ ਠੀਕ ਹੈ ਜੀ ਹਾਂ ਜੀ ਮੈਂ ਦੋਸਤੋਂ ਅੰਦਰ 15 ਮਾਣ ਖਾਦਾ ਨਾ ਤੇੜੀ ਲਾ ਦੋਸਤੋਂ ਪੈਂਦਾ ਜੀ ਨਾ ਲਓ ਦੋਸਤੋਂ ਮੈਂ ਇਹਦਾ ਟਾਂਚਾ ਚੈੱਕ ਕਰ ਸੱਤੂ ਬੈਕ ਸਾਈਡ ਕੋ ਸੁਣਾਂ ਦੀ ਕੁਆਲਿਟੀ ਕਰ ਲਓ ਚੈੱਕ 10 ਲੀਟਰ ਦੁੱਧ ਹੋਣ ਜਿਹੜਾ ਮੌਕੇ ਤੇ ਤਿਆਰ ਹੋਊਗਾ ਜੱਦੇ ਦੀ ਭਾਜੀ ਕੁਆਲਿਟੀ ਬਹੁਤ ਵਧੀਆ ਹਾਂਜੀ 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 ਅੱਛਾ ਫਿਰ ਕੀ ਮੁੱਲ ਕਰਨਾ ਹੈ ਮੁੱਲ ਭਾਜੀ ਆਪਾਂ ਉਦੋਂ ਦਾ ਕੀਤਾ ਹੈ ਹੂੰ ਚਲੋ ਉਦੋਂ ਦਾ ਉਦੋਂ ਦੇ ਹਿਸਾਬ ਨਾਲ ਸਰਦਾਰ ਜੀ ਹੂੰ ਹੂੰ ਆਪਾਂ ਮੋਲਾ ਜੇ ਇਹਦੇ 2-10 ਦੇ ਅੱਛਾ ਜੀ ਜੇ ਦੇ ਭਾਜੀ ਗੱਭਣ ਨਿਕਲੀ ਹਾਂਜੀ ਹਾਂ ਨਾਲੇ ਮੁੱਲ ਕਰਾਂਗੇ ਆਪਾਂ ਹਾਂਜੀ ਫਿਰ ਆਪਾਂ ਦੇਣੀ ਜੇ 65000 ਦੀ ਠੀਕ ਜੀ ਮਤਲਬ ਗੱਭਣ ਕਨਫਰਮ ਹੋ ਗਈ ਜੀ ਹਾਂਜੀ ਠੀਕ ਹੈ ਜੀ ਤੇ ਜੇ ਇਦਾਂ ਹਰੇ ਕੋ ਸੌਦਾ ਕਰੇ ਹਾਂਜੀ ਤੇ ਫਿਰ ਬਾਤ ਆਕਾਂਗੇ ਹਾਂ 10000 ਰੁਪਇਆ ਮਾਨ ਕਰ ਦਿੰਨੇ ਕਾਰ ਸੀ ਦੇ ਕਾਰ ਦੇ ਹਾਂਜੀ ਪੂਰੇ 60 ਦੀ ਕਰਦੇ ਤਾਂ ਪੂਰੇ 60 ਦੀ ਦੇ ਦਿੰਨੇ ਲੋ ਜੀ ਜੇ ਗੱਬਣ ਨਿਕਲੀ ਫਿਰ ਆਪਾਂ 65000 ਦੀ ਦਵਾਂਗੇ ਆਲ ਦਾ ਕੋਈ ਡਾਕਟਰ ਲਾਇਆ ਵੀ ਚੈੱਕ ਕਰਾ ਕੇ ਲੈ ਜੀ ਠੀਕ ਹੈ ਜੀ ਹਾਂਜੀ ਲੋ ਦੋਸਤੋ ਜੇ ਤੇ ਗੱਬਣ ਨਿਕਲਦੀ ਆ ਤੇ ਫਿਰ ਤੇ ਵੀ ਕਹਿੰਦਾ ਵੀ 65000 ਰੁਪਇਆ ਮੁੱਲ ਦਾ ਹੋਊ ਜਿਹਦੇ ਵਿੱਚ ਕੋਈ ਛੋਟ ਛੱਪਾ ਹੋਊਗਾ ਤੇ ਜੇ ਅੱਜ ਕੋਈ ਅੱਜ ਦਾ ਕੱਲ ਚ ਵੀ ਕੋਈ ਖਰੀਦਦਾ ਤੇ ਫਿਰ ਇਹਦਾ 60000 ਰੁਪਇਆ ਮੁੱਲ 'ਚ ਮੌਕੇ ਦਾ ਦੁੱਧ 10 ਕਿਲੋ ਤਿਆਰ ਜੀ ਦੋਸਤੋ ਇਹਦੇ ਨਾਲ ਬਤਨੀ ਇੱਕ ਮੱਚ ਹੋ ਏ ਵੀ ਭਾਜੀ ਦੁਜਾ ਸਵੇਰ ਸੂਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਸੂਈ ਨੂੰ ਭਾਜੀ ਨੂੰ 1.5 ਮਹੀਨਾ ਹੋਇਆ ਅੱਛਾ ਜੀ ਹਾਂਜੀ ਤੇ ਦੁੱਧ ਦੁੱਧ ਭਾਜੀ ਇਹ ਥੱਲੇ 7 ਲੀਟਰ ਜੀ ਪੱਕਾ ਪੱਕਾ ਤਿਆਰ ਹੈ ਹਾਂਜੀ ਹਾਂਜੀ ਤੇ ਮਿਲਦੀ ਹੈ ਵੀ ਭਾਰੇ ਤੇ ਇਹ ਵੀ ਭਾਰੇ ਤੇ ਮਿਲਦੀ ਹੈ ਠੀਕ ਹੈ ਜੀ ਕੱਢੋ ਬਾਹਰ ਨੂੰ ਵੀ ਲਓ ਦੋਸਤੋ ਇਹਨੂੰ ਵੀ 1.5 ਮਹੀਨੇ ਤੋਂ ਲੱਗੇ ਬੰਦੇ ਟਾਈਮ ਹੋ ਗਿਆ ਸੂਈ ਦੀ ਸਵੇਰ ਅੱਜ ਅਸੀਂ ਵੀਰ ਭਾਜੀ ਦੁਜਾ ਆਂਦੇ ਸੀ ਉਹ ਕੁੱਤੇਚਾਲ ਵਾਲੇ ਜੀ ਮਵੇਂ ਉਹ ਨਹੀਂ ਠੀਕ ਹੈ ਜੋ ਡਿਪੈਂਡ ਕਰਦੀ ਚੁਣ ਗੱਲ ਤੇ ਬੰਦੇ ਨਿਰਖ ਪਰ ਕਰ ਵਾਲੀ ਨਾਪ ਕਰ ਲੈਣੀ ਬਾਕੀ ਕਾਲੀ ਜੇ ਮਹੀਂ ਸਾਰੀ ਠੀਕ ਹੈ ਜੀ 7 ਲੀ ਮੌਸਮ ਦੋਸਤੋ ਝੜੀ ਝੁੜੀ ਲਿਆ ਕਰਕੇ ਨਮਾਇ ਨੂੰ ਵੀ ਨਹੀਂ ਪਛੂ ਵੀ ਇਸ ਕਰਕੇ ਥੋੜਾ ਜਿਹਾ ਜੁੜੇ ਜੁੜੇ ਪਸੂ ਰਹਿੰਦੇ ਕੱਦ ਕੜ ਦੋਸਤੋ ਮੈਂ ਤਾਂ ਚੈੱਕ ਕਰ ਲਓ ਨਾ ਜਿਆਦਾ ਵੱਡਾ ਜੇ ਨਾ ਜਿਆਦਾ ਨਿੱਕਾ ਦਰਮਿਆਨਾ ਕੱਦ ਵਿਚਲਾ ਬਾਕੀ ਆਰਡਰ ਕੁਆਲਿਟੀ ਜਿਹੜੀ ਸੁਣੀ ਚਾਰ ਕੀਤੀ ਹੈ ਖਨਾ ਖਨਾ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ ਦੋ ਦੇ ਕੇ 7 ਕਿਲੋ ਤਿਆਰ ਪੱਕਾ ਪੱਕਾ ਭਾਈ ਠੀਕ ਹੈ ਜੀ ਕੋ ਦੋ ਡੰਗ ਚੋ ਕੇ ਖੜੇ ਜੀ ਆ ਬਾੜੇ ਦੇ ਮਿਲਦੀ ਵਧੀਆ ਹਾਂਜੀ ਹਾਂਜੀ ਬਾੜੇ ਤੇ ਵਧੀਆ ਠੀਕ ਹੈ ਜੀ ਹਾਂਜੀ ਕਰੀਏ ਮੁੱਲ ਇਹਦਾ ਮੁੱਲ ਭਾਜੀ ਇਹਦਾ ਆਪਾਂ ਕਰਨੋਂ ਭਾਵੇਂ ਕੋਕਰਾਲੇ 60 ਹੂੰ ਤੇ ਭਾਵੇਂ ਕਰਾਲੇ 55 ਹੂੰ ਪੂਰੇ 55000 ਦੀ ਰੋ ਹਾਂਜੀ ਪੂਰੇ ਪੰਜਾਬੀ ਦਾ ਨਹੀਂ ਪੰਜਾਬੀ ਜਾਦਾ ਆ ਇਹ ਮਰਕੇ ਛੋੜ ਦੂ ਕਰਨੀ ਪਣੀ ਛੋੜ ਨਾ ਕਰਾਂਗੇ ਨਾ ਮੈਂ ਨਾ ਚੱਲ ਜਿਆਦਾ ਨਹੀਂ 51 ਕਰਾਂਗੇ ਮੈਂ ਨਾ ਪੂਰਾ ਤਾਂ ਆਪਾਂ ਸ਼ਗਨ ਦੀ ਕੀਮਤ ਰੱਖਣੀ ਸੀ ਪੂਰਾ 50000 ਰੁਪਏ ਚਲੋ ਕੋਈ ਗੱਲ ਨਹੀਂ ਇਹਦੇ ਵਿੱਚੋਂ ਭਾਈ ਸ਼ੋਰ ਲਓ ਦੋਸਤੋ ਇਹਦੇ ਵਿੱਚੋਂ ਕੋਈ 100 200 ਰੁਪਿਆ ਮਾਨਤਲ ਹੋਊਗਾ 50000 ਦੇ ਵਿੱਚੋਂ ਕਿਉਂਕਿ ਵੀਰ 51 ਚਾਹੁੰਦਾ ਮੈਂ 51 ਨਹੀਂ ਕਰਨਾ ਆਪਾਂ ਨਾ ਪਹੁੰਚਾ ਕਰਨਾ ਪੂਰਾ 50000 ਰੁਪਿਆ ਰੇਟ ਦੇ ਮੌਕੇ ਤੇ ਇਹਦੇ ਨਾਲ ਇੱਕ ਬੱਦੀ ਮੱਝ ਹੋਰ ਹਾਂਜੀ ਇਹਦੇ ਥੱਲੇ ਭਾਜੀ ਦੁੱਧ 7 ਲੀਟਰ ਦੇ ਦੇਥੇ ਅੱਛਾ ਜੀ ਤੇ ਕਾਦੇ ਦਾ ਕੋ ਵੱਡਾ ਨਹੀਂ ਜਿਆਦਾ ਹਾਂਜੀ ਦਰਮਿਆਨਾ ਚੋਟਾ ਦਰਮਿਆਨਾ ਚਲੋ ਇਹ ਆ ਵੀ ਜਿਹਨੇ ਚਾਹ ਚੁੱਚੀ ਕਰਨੀ ਆ ਦੁੱਧ ਦਹੀਂ ਖਾਣਾ ਹੈ ਨਹੀਂ ਗੱਲ ਇਹ ਹੈ ਕਿ ਫਰੇਦੀ ਆ ਏ ਠੀਕ ਹੈ ਜੀ ਹਾਂਜੀ ਧਾਰ ਤੇ ਮਿਲਦੀ ਜੀ ਵਧੀਆ ਠੀਕ ਹੈ ਜੀ ਹਾਂਜੀ ਹਾਂਜੀ ਕਿੰਨਾ ਦੁੱਧ ਤਿਆਰ ਦੁੱਧ ਭਾਜੀ 7 ਲੀਟਰ ਹੈ 7 ਲੀਟਰ ਪੱਕਾ ਹਾਂਜੀ ਸੂਆ ਕਿੰਨਾ ਸੂਈ ਸੂਆ ਭਾਈ ਉਹ ਤੇ ਬੱਜਾ ਘਰਦਿਆਂ ਦੀ ਤੇ ਕੁੜੀ ਹੁੰਦੀ ਆ ਹੈ ਨਹੀਂ ਗੱਲ ਠੀਕ ਠੀਕ ਹੈ ਦੇਖ ਕਿਹੜਾ ਗਾਣੇ ਦੀ ਗਾੜੀ ਹਾਂਜੀ ਸੂਈ ਨੂੰ ਕਿੰਨਾ ਟਮ ਗਿਆ ਸੂਈ ਨੂੰ ਭਾਜੀ ਇਹਨੂੰ ਵੀ ਕੋ ਡੇਢ ਦੋ ਕੁ ਮਹੀਨੇ ਹੋ ਗਏ ਇਹ ਡੇਢ ਤੋਂ 2 ਮਹੀਨੇ ਹਾਂ ਜੀ 2 ਮਹੀਨੇ ਹੋਗੇ ਕਦੀ ਬਾਦ ਵਿੱਚ ਹੋਰੀਏ ਲਓ ਦੋਸਤੋ ਡੇਢ ਤੋਂ 2 ਮਹੀਨੇ ਦਾ ਟਾਈਮ ਇਹ ਸੁਬਾਹ ਹੋ ਗਿਆ ਸਵੇਰ ਦੂਜਾ ਤੀਜਾ ਹੋਊਗਾ ਕਨਫਰਮ ਕਰ ਲਿਓ 7 ਲੀਟਰ ਦੁੱਧ ਪੱਕਾ ਤਿਆਰ ਜਦੋਂ ਸਮੋਕੇ ਦਾ ਦੋਸਤੋ ਵੀਡੀਓ ਪੂਰੀ ਪ੍ਰੋਪਰ ਕੈਮਰੇ ਤੇ ਬਣਦੀ ਹੈ ਕੋਈ ਝੂਮ ਨਹੀਂ ਕਿਤੇ ਮੱਸਾ ਵੀ ਜੋ ਕਰਦੇਗਾ ਪ੍ਰੋਪਰ ਸਾਹਮਣੇ ਹੀ ਤੁਹਾਡੇ 7 ਲੀਟਰ ਦੁੱਧ ਤੋਂ ਤਿਆਰ ਜੀ ਸ਼ੁਰੂਆਤ ਦੂਜਾ ਜਾਂ ਤੇ ਜਾ ਸਕਦੀ ਹੈ ਤੇ ਸੂਈ ਨੂੰ ਕੋ 1.5-2 ਮਿੰਟ ਦਾ ਟਾਈਮ ਹੋ ਗਿਆ ਜੀ ਕੀ ਮੁੱਲ ਕਰਨਾ ਭਾਈ ਇਹ ਦੇ ਦਈਏ ਜੀ 50 ਦੀ 50 ਜੋ ਮੰਨ ਸਕਦੇ ਹੋ ਕਿ ਆਪਾਂ ਪੱਕਾ ਹੀ ਪਾਈ ਗੱਲ ਲਾ ਕੱਟ ਕਰ ਲਈਏ ਦੋ ਕਿੰਨਾ ਕਰੀਏ ਦੋ ਕੱਟ ਕਰ ਲਈਏ ਅੱਛਾ ਜੀ ਹਾਂਜੀ ਦੋ ਚ ਨਹੀਂ ਕੱਟ ਹੁੰਦਾ ਹਾਂਜੀ ਦੋ ਚ ਕੱਟ ਨਹੀਂ ਹੁੰਦਾ ਤੈਨ ਘੱਟ ਕਰ ਦੇਨੇ 47 ਜੀ ਦੇ ਦਿੱਤੀ 47 ਹੋ ਗਿਆ ਪੂਰੇ 45 ਪੂਰੇ 45 ਪੂਰੇ 45 ਲਓ ਜੀ ਠੀਕ ਹੈ ਜੀ ਰਾਜੀ ਭਾਈ ਕੋਈ ਕੋਈ ਬੰਗਾ ਨਹੀਂ ਪਾਉਣਾ ਕੋਈ ਟੀਕਾ ਨਹੀਂ ਠੀਕ ਹੈ ਜੀ ਮਾੜਾ ਇਹ ਗਾੜੀ ਵੰਡ ਸੁੱਟ ਕੇ ਤੇ ਧਾਰ ਦੇ ਦੇਣੀ ਹੁੰਦੇ ਠੀਕ ਹੈ ਜੀ ਹਾਂਜੀ ਹਾਂਜੀ ਲਓ ਦੋਸਤੋ 45000 ਰੁਪਿਆ ਮੁੱਲ ਦੇ ਮੌਕੇ ਦਾ ਜਿਹਦੇ ਵਿੱਚੋਂ ਕਿ ਤੁਹਾਡਾ ਆਇਆ ਗਿਆ ਦਾ ਸ਼ੋਰ ਸ਼ੱਪਾ ਮਾਨ ਤਾਂ ਜ਼ਰੂਰ ਹੋਊਗਾ ਅੰਸਰ ਘੱਟੀ ਦਾ ਮੁੱਲ ਹੈ ਜੀ ਪੰਜ ਮੱਜਾਂ ਦੋਸਤੋ ਦਿਖਾਈਆਂ ਪੰਜੇ ਮੱਜਾਂ ਸੋਈਆਂ ਸੋਈਆਂ ਸੂਚ ਇਸ ਵਾਇਪਹੁ ਨੂੰ ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸਦੀ ਜਿਹੜੀ ਆ ਜਰੂਰ ਕਰ ਲਿਆ ਕਰੋ ਅਡਰੈਸ ਏਕਰੀ ਵੀਰ ਦਾ ਫਿਰ ਬੋਲਦਾਂ ਪਿੰਡ ਚਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਕਰਮਤਾਰਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਕੋ ਅੱਜ ਆਪਾਂ ਇਹ ਵੀਡੀਓ ਬਣਾਈ ਹੈ ਅਡਰੈਸ ਏਕਰੀ ਆਪਾਂ ਵੀਰ ਫੋਨ ਨੰਬਰ ਏਕਰੀ ਫੇਰ ਬੋਲਦੀ ਹਾਂਜੀ ਭਾਜੀ ਫੋਨ ਨੰਬਰ ਆਪਣਾ ਹੈਗਾ ਜੀ 70879 ਹਾਂਜੀ 01172 70879 01172 ਠੀਕ ਹੈ ਜੀ ਤੇ ਦੂਜਾ ਨੰਬਰ ਜੇ 6284741127 ਠੀਕ ਹੈ ਜੀ 6284741127 ਦੋਵੇਂ ਨੰਬਰ ਆਪਾਂ ਸਕਰੀਨ ਤੇ ਚਲਾ ਲੈਂਦੇ ਹਾਂ ਹਾਂਜੀ ਹਾਂਜੀ ਤੇ ਬਾਕੀ ਭਾਜੀ ਹੱਥ ਜੋੜ ਕੇ ਆਪਣੀ ਹਰ ਵੀਡੀਓ 'ਚ ਬੇਨਤੀ ਹੁੰਦੀ ਫੇਰ ਬੇਨਤੀ ਕਰਦੇ ਹਾਂ ਹਾਂਜੀ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਵੀਡੀਓ ਬਹਿ ਕੇ ਵੇਖੋ ਠੀਕ ਹੈ ਜੀ ਤੇ ਜਿਹੜਾ ਡੰਗਰ ਪਸੰਦ ਆਉਂਦਾ ਤੇ ਫੇਰ ਆਪਾਂ ਉਸ ਆਈਪੀ ਨਾਲ ਪਾਉ ਠੀਕ ਹੈ ਘਰੇ ਆ ਕੇ ਤੇ ਆਪਦੀ ਭਾਜੀ ਤਸੱਲੀ ਕਰਕੇ ਖੜੋ ਜਦੋਂ ਮੱਤ ਠੀ